ਇਹ ਤਾਂ ਜੀ ਜਿਹੜਾ ਕਿ ਆਪਣਾ ਯੁਧ ਨਸ਼ਾ ਵਿਰੋਧ ਦਾ ਆਪਾਂ ਵਿੱਡਿਆ ਹੈ ਪੰਜਾਬ ਸਰਕਾਰ ਆਪਣੇ ਤੇ ਪੰਜਾਬ ਪੁਲਿਸ ਨੇ ਉੱਚ ਕੰਨ ਸਾਡੀ CIA 2 ਦੀ ਜਿਹੜੀ ਟੀਮ ਹੈ ਗਈ ਹੈ ਨੂੰ ਇੱਕ ਬੜੀ ਵਧੀਆ ਸਫਲਤਾ ਪ੍ਰਾਪਤ ਹੋਈ ਹੈ ਕੱਲ ਅਸੀਂ ਇੱਕ ਜਾਨੀ ਕਿ ਦਰਾਨੇ ਜਿਹੜੀ ਸ਼ੱਕੀ ਪੁਰਸ਼ਾਂ ਦੇ ਚੈਕਿੰਗ ਕਰ ਰਹੇ ਸਨ ਤਾਂ ਆਪਣੀ ਇੱਕ ਉਸੇ ਸਬੰਧ ਵਿੱਚ ਪੁੱਛੋ ਦੇ ਜਿਹੜੇ ਲਿਵਰਸੀ ਰੋਡ ਸਾਹਮਣੇ ਰੂਮੀ ਵਾਲਾ ਜਿਹੜੇ ਗੁਰਦੁਆਰਾ ਸਾਹਿਬ ਹੈਗਾ ਉਸ ਜਦੋਂ ਉੱਥੇ ਇਹਨਾਂ ਨੇ ਇੱਕ ਗੱਡੀ ਨੂੰ ਚੈੱਕ ਕੀਤਾ ਹੈਗਾ ਲੈਂਟੇਰਾ ਗੱਡੀ ਹੈਗੀ ਚਿੱਟੇ ਰੰਗ ਦੀ 81 55 ਉਹ ਚ ਜਿਹੜੇ ਕੀ ਹੈਗੇ ਆ ਚਾਰ ਵਿਅਕਤੀ ਸਨ ਨੌਜਵਾਨ 25 25 30 30 ਸਾਲਾਂ ਦੇ ਸਨ ਚਾਰੇ ਜਿਹੜੇ ਹੈਗੇ ਉਹਨਾਂ ਨੇ ਜਦੋਂ ਚੈੱਕ ਕੀਤਾ ਗੱਡੀ ਨੂੰ ਚੈੱਕ ਕੀਤਾ ਸਾਨੂੰ 8 ਗੱਟੇ ਜਿਹੜੇ ਹੈਗੇ ਆ ਉਸ ਦੇ ਮਿਲੇ ਆ ਕੁੱਲ ਜਿਹਨੂੰ ਕਹਿੰਦੇ 200 ਕਿਲੋ ਜਿਹੜੀ ਹੈਗੀ ਉਹ ਮਿਲੀ ਹੋਈ ਮਿਲੀ ਹੈ ਜੀ 25 ਕਿਲੋ ਪਰ ਗੱਟਾ ਮਿਲੀ ਹੈਗੀ ਆ ਤੋ ਫਿਰ ਐਸੀ ਇਸ ਦੇ ਚੱਲਦੇ ਉਹਨਾਂ ਤੇ ਇੱਕ ਮੁਕਤਮਾ ਐਂਡੀਪੀਐਸ ਦੀ ਤੈਰਾ ਜਿਹੜੀ 15 ਸੀ ਹੁੰਦੀ ਆ ਉਹਦੇ ਤਹਿਤ ਪੁਲਿਸ ਸਟੇਸ਼ਨ ਕੈਂਟ ਜੇ ਦਰਜ ਕੀਤਾ ਹੈਗਾ ਜਿਹੜਾ ਪਤਾ ਸਾਨੂੰ ਲੱਗਾ ਜਿਹੜੇ ਦੋਸ਼ੀ ਹੈਗੇ ਚਾਰੋਂ ਜਿਹੜੇ ਹੈਗੇ ਉਹਨਾਂ ਚ ਤਿੰਨ ਤਾਂ ਹੈਗੇ ਆਪਣੇ ਜੀਂਦ ਹਰਿਆਣੇ ਦੇ ਤੇ ਇੱਕ ਮਚਲਦਾ ਹੈਗਾ ਤੇ ਇਹ ਇਹਨਾਂ ਚ ਦੋ ਦੋਸ਼ੀ ਜਿਹੜੇ ਹੈਗੇ ਇਹਨਾਂ ਤੇ ਪਹਿਲਾਂ ਵੀ ਐਂਡੀਪੀਆ ਸੈਕਟਰ ਦੇ ਜਿਹੜੇ ਮੁਕਦਮੇ ਦਰਜ ਹੈਗੇ ਨੇ ਜਣਕੀ ਜਿਹੜਾ ਤੇ ਜਤਿੰਦਰ ਆ ਉਹਦੇ ਤੇ ਇੱਕ ਮੁਕਦਮਾ ਦਰਜ ਹੈ ਤੇ ਜਿਹੜਾ ਦੂਜਾ ਰਾਮ ਜਾਨ ਅਗਾ ਉਹਦੇ ਤੇ ਤਿੰਨ ਮੁਕਦਮੇ ਦਰਜ ਆ ਬਾਕੀਆਂ ਦਾ ਵੀ ਜਿਹਨੂੰ ਕਿ ਪਿਛੋਕੜ ਚੈੱਕ ਕਰ ਰਹੇ ਆ ਹੋ ਸਕਦਾ ਉਹਨਾਂ ਤੇ ਵੀ ਹੋਣ ਤੇ ਇਹਨਾਂ ਦਾ ਵੀ ਜਨਨ ਕਿ ਸਾਰਿਆਂ ਦਾ ਪਿਛੋਕੜ ਚੈੱਕ ਹੋ ਰਿਹਾ ਹੋਰ ਵੀ ਮੁਕਦਮੇ ਨਿਕਲ ਕੇ ਆ ਸਕਦੇ ਨੇ ਇੱਕ ਗੱਲ ਹੋਰ ਬੜੀ ਸਾਡੇ ਜਿਹੜੀ ਪਤਾ ਲੱਗੀ ਹੈ ਇਹ ਬੰਦੇ ਦੋ ਜਿੰਨਾ ਚਾਕੇ ਬੜੇ ਵੈਲ ਕੁਆਲੀਫਾਈਡ ਹੈਗੇ ਨੇ ਨੇ ਐਮ ਐਸ ਸੀ ਕੀਤੀ ਹੈ ਨੇ ਬੀ ਐ ਜਨਨ ਕਿ ਕੀਤੀ ਹੋਈ ਹੈਗੀ ਆ ਹੁਣ ਅੱਗੇ ਇਹ ਤਫਤੀਸ਼ ਕਰ ਰਹੇ ਆ ਕਿਉਂਕਿ ਬਾਹਰਲੇ ਬੰਦੇ ਹੈਗੇ ਆ ਇਹ ਹਰਮਾਚਲ ਤੇ ਹਰਿਆਣੇ ਦੇ ਇੱਥੇ ਕਿਉਂ ਸਾਡੀ ਚੱਲ ਰਹੀ ਹੈ ਕਿ ਪਹਿਲੀ ਤਾਂ ਗੱਲ ਕਿੱਥੋਂ ਲੈ ਕੇ ਆਈ ਸੀ ਜਾਨਕੀ ਸੋਰਸ ਕੀ ਹੈ ਬੈਕਵਰਡ ਲਿੰਕ ਹੈ ਜਿੰਨੂੰ ਆਨੇ ਆ ਤੇ ਬਾਕੀ ਜਿਹੜੀ ਮੇਨ ਗੱਲ ਹੈ ਕਿ ਇੱਥੇ ਜਿਹੜੀ ਕੀ ਇਹ ਕਿਨੂੰ ਵੇਚਦੀ ਹੈ ਤੇ ਕਿੰਨੇ ਸਮੇਂ ਤੋਂ ਵੇਚ ਰਹੀ ਹੈ ਹੁਣ ਇਹ ਸਾਰਾ ਅਸੀਂ ਡੂਇੰਗ ਇਨਵੈਸਟੀਗੇਸ਼ਨ ਪਤਾ ਕਰਾਂਗੇ ਸਰ ਪਤਾ ਲੱਗਿਆ ਜੀ